ਦਿਲਜੀਤ ਦੀ ਗੱਲ ਕੀਤੀ, ਉਹਨਾਂ ਦੇ ਸ਼ੋਅ 'ਚ ਮੈਨੂੰ ਲੱਗਦਾ ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕੀਤਾ।
ਬਹੁਤ ਆਨੰਦ ਲਿਆ ਸੀ ਤਾਂ, ਬਹੁਤ ਖਰੂਦ ਪਾਇਆ, ਪੂਰਾ ਆਨੰਦ ਲੈ ਕੇ ਆਇਆ ਸੀ ਤਾਂ। ਮੈਂ ਚਾਹੁੰਦਾ ਸੀਗਾ, ਮੇਰੇ ਦੋਸਤ ਮੈਨੂੰ ਬਹੁਤ ਕਹਿੰਦੇ ਸੀ ਯਾਰ ਤੂੰ ਟਿਕਟਾਂ ਲੈ ਭਾਜੀ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ, ਉਹਨਾਂ ਨੂੰ ਹੈ ਕਿ ਚਲੋ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਕੰਮ ਵੀ ਕੀਤਾ ਇਹਨਾਂ ਨੇ, ਹਨਾ। ਮੈਂ ਕਿਹਾ ਨਹੀਂ ਯਾਰ, ਜੇ ਸ਼ੋਅ ਦੇਖਣ ਜਾਣਾ ਤਾਂ ਐਜ਼ ਅ ਫੈਨ ਬਣ ਕੇ ਜਾਓ, ਕਿ ਮੈਨੂੰ ਇਹ ਕਹਿਣ ਦੀ ਵੀ ਲੋੜ ਨਹੀਂ ਪੈਂਦੀ ਹੈ ਨਾ।
ਐਜ਼ ਅ ਆਡੀਅੰਸ।
ਮੈਨੂੰ ਕਹਿ ਦਿੰਦੇ ਆ ਕਈ ਵਾਰੀ ਕਿ ਯਾਰ ਮਾੜਾ ਮੋਟਾ ਸੇਫਟੀ ਰੱਖਿਆ ਕਰੋ ਜਾਂ ਕਿਵੇਂ, ਮੈਨੂੰ ਲੱਗਦਾ ਹੁੰਦਾ ਯਾਰ ਠੀਕ ਹੈ, ਫਿਰ ਐਂ ਤਾਂ ਜ਼ਿੰਦਗੀ ਨਹੀਂ ਜੋਈ ਜਾਣੀ, ਮਜ਼ਾ ਹੀ ਨਹੀਂ ਆਉਣਾ ਨਾ, ਫਿਰ ਫਿਰ ਸਿੱਖਾਂਗੇ ਕਿਵੇਂ? ਐਕਟਿੰਗ ਕੋਈ ਉੱਤੋਂ ਥੋੜ੍ਹੀ ਆਉਂਦੀ ਹੈ ਚੀਜ਼।
ਦਿਲਜੀਤ ਦੀ ਗੱਲ ਕੀਤੀ, ਉਹਨਾਂ ਦੇ ਸ਼ੋਅ 'ਚ ਮੈਨੂੰ ਲੱਗਦਾ ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕੀਤਾ।
ਬਹੁਤ ਆਨੰਦ ਲਿਆ ਸੀ ਤਾਂ, ਬਹੁਤ ਖਰੂਦ ਪਾਇਆ, ਪੂਰਾ ਆਨੰਦ ਲੈ ਕੇ ਆਇਆ ਸੀ ਤਾਂ, ਪੈਸੇ ਵਸੂਲ ਕਰਕੇ ਆਇਆ।
ਮੋਢਿਆਂ ਤੇ ਚੜ੍ਹ ਚੜ੍ਹ ਕੇ।
ਹਾਂ, ਮੈਂ ਚਾਹੁੰਦਾ ਸੀਗਾ, ਮੇਰੇ ਦੋਸਤ ਮੈਨੂੰ ਬਹੁਤ ਕਹਿੰਦੇ ਸੀ ਯਾਰ ਤੂੰ ਟਿਕਟਾਂ ਲੈ ਭਾਜੀ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ, ਉਹਨਾਂ ਨੂੰ ਹੈ ਕਿ ਚਲੋ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਕੰਮ ਵੀ ਕੀਤਾ ਇਹਨਾਂ ਨੇ, ਹਨਾ। ਮੈਂ ਕਿਹਾ ਨਹੀਂ ਯਾਰ, ਜੇ ਸ਼ੋਅ ਦੇਖਣ ਜਾਣਾ ਤਾਂ ਐਜ਼ ਅ ਫੈਨ ਬਣ ਕੇ ਜਾਓ, ਐਜ਼ ਅ ਆਡੀਅੰਸ ਬਣ ਕੇ ਜਾਓ, ਉਹਦੇ 'ਚ ਮਜ਼ਾ ਨਹੀਂ ਆਉਣਾ ਕਿ ਆਪਾਂ ਪਿੱਛੋਂ ਜੇ ਐ ਸਟੇਜ ਕੋਲ ਖੜ੍ਹ ਕੇ ਕੀ ਲੈ ਲਾਂਗੇ, ਨੱਚਿਆ ਨਹੀਂ ਨਾ ਜਾਣਾ।
ਐਜ਼ ਅ ਆਡੀਅੰਸ।
ਫਿਰ ਮੈਂ ਉਵੇਂ ਚੱਲੋ ਜਿਵੇਂ ਚੱਲਦੇ ਆ। ਫਿਰ ਅਸੀਂ ਸਾਰੇ ਦੋਸਤ ਸੀਗੇ ਕਾਲਜ ਵਾਲੇ, ਪੰਦਰਾਂ ਸੋਲਾਂ ਜਾਣੇ ਸੀਗੇ, ਅਸੀਂ ਗਏ, ਬਹੁਤ ਅਸੀਂ ਇੰਜੋਏ ਕਰਕੇ ਆਏ। ਮੈਂ ਫਿਰ ਉੱਥੇ ਮਜ਼ਾ ਨਹੀਂ ਨਾ ਆਉਣਾ ਇੱਕ ਦੂਜੇ ਨੂੰ ਪਰਾਂ ਕਰਕੇ ਦੇਖਣਾ, ਕਿਸੇ ਨੂੰ ਨਹੀਂ ਪਤਾ ਵੀ ਨਾਲ ਕੌਣ ਖੜਾ ਹੈ ਨਾ, ਇੱਕ ਦੂਜੇ ਨੂੰ ਲੋਕ ਦੇਖਦੇ ਹੀ ਨਹੀਂ ਹੈ ਨਾ, ਉਹ ਸਾਹਮਣੇ ਦੇਖ ਰਹੇ ਆ ਵੀ ਕੀ ਚੱਲ ਰਿਹਾ।
ਮੈਨੂੰ ਲੱਗਦਾ ਜਦੋਂ ਉਹਨਾਂ ਨੇ ਸਟੇਜ ਤੋਂ ਜਦੋਂ ਤੁਹਾਡਾ ਨਾਮ ਲਿਆ, ਉਦੋਂ ਮੈਨੂੰ ਲੱਗਦਾ ਆਡੀਅੰਸ ਨੂੰ ਪਤਾ ਲੱਗਿਆ ਹੋਣਾ Jagjeet Sandhu.
ਹਾਂ, ਉਹ ਉਦੋਂ ਖੜੇ ਸੀ ਦੋ ਤਿੰਨ ਨਾਲ, ਉਹ ਕਹਿੰਦੇ ਅਸੀਂ ਇਹਦੇ ਨਾਲ ਨੱਚਦੇ ਰਹੇ, ਅੱਛਾ ਵੀ ਇਹ ਕੌਣ ਆ। ਸੋ ਮੈਨੂੰ ਵਧੀਆ ਲੱਗਦਾ ਕਿ ਉਵੇਂ ਇੰਜੋਏ ਵੱਧ ਕੀਤਾ ਸੀ ਉਸ ਚੀਜ਼ ਨੂੰ, ਮੂਮੈਂਟ ਨੂੰ ਇੰਜੋਏ ਕਰਿਆ।
ਦਿਲਜੀਤ ਦੀ ਗੱਲ ਕੀਤੀ, ਉਹਨਾਂ ਦੇ ਸ਼ੋਅ 'ਚ ਮੈਨੂੰ ਲੱਗਦਾ ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕੀਤਾ।
ਬਹੁਤ ਆਨੰਦ ਲਿਆ ਸੀ ਤਾਂ, ਬਹੁਤ ਖਰੂਦ ਪਾਇਆ, ਪੂਰਾ ਆਨੰਦ ਲੈ ਕੇ ਆਇਆ ਸੀ ਤਾਂ। ਮੈਂ ਚਾਹੁੰਦਾ ਸੀਗਾ, ਮੇਰੇ ਦੋਸਤ ਮੈਨੂੰ ਬਹੁਤ ਕਹਿੰਦੇ ਸੀ ਯਾਰ ਤੂੰ ਟਿਕਟਾਂ ਲੈ ਭਾਜੀ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ, ਉਹਨਾਂ ਨੂੰ ਹੈ ਕਿ ਚਲੋ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਕੰਮ ਵੀ ਕੀਤਾ ਇਹਨਾਂ ਨੇ, ਹਨਾ। ਮੈਂ ਕਿਹਾ ਨਹੀਂ ਯਾਰ, ਜੇ ਸ਼ੋਅ ਦੇਖਣ ਜਾਣਾ ਤਾਂ ਐਜ਼ ਅ ਫੈਨ ਬਣ ਕੇ ਜਾਓ, ਕਿ ਮੈਨੂੰ ਇਹ ਕਹਿਣ ਦੀ ਵੀ ਲੋੜ ਨਹੀਂ ਪੈਂਦੀ ਹੈ ਨਾ।
ਐਜ਼ ਅ ਆਡੀਅੰਸ।
ਮੈਨੂੰ ਕਹਿ ਦਿੰਦੇ ਆ ਕਈ ਵਾਰੀ ਕਿ ਯਾਰ ਮਾੜਾ ਮੋਟਾ ਸੇਫਟੀ ਰੱਖਿਆ ਕਰੋ ਜਾਂ ਕਿਵੇਂ, ਮੈਨੂੰ ਲੱਗਦਾ ਹੁੰਦਾ ਯਾਰ ਠੀਕ ਹੈ, ਫਿਰ ਐਂ ਤਾਂ ਜ਼ਿੰਦਗੀ ਨਹੀਂ ਜੋਈ ਜਾਣੀ, ਮਜ਼ਾ ਹੀ ਨਹੀਂ ਆਉਣਾ ਨਾ, ਫਿਰ ਫਿਰ ਸਿੱਖਾਂਗੇ ਕਿਵੇਂ? ਐਕਟਿੰਗ ਕੋਈ ਉੱਤੋਂ ਥੋੜ੍ਹੀ ਆਉਂਦੀ ਹੈ ਚੀਜ਼।
ਦਿਲਜੀਤ ਦੀ ਗੱਲ ਕੀਤੀ, ਉਹਨਾਂ ਦੇ ਸ਼ੋਅ 'ਚ ਮੈਨੂੰ ਲੱਗਦਾ ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕੀਤਾ।
ਬਹੁਤ ਆਨੰਦ ਲਿਆ ਸੀ ਤਾਂ, ਬਹੁਤ ਖਰੂਦ ਪਾਇਆ, ਪੂਰਾ ਆਨੰਦ ਲੈ ਕੇ ਆਇਆ ਸੀ ਤਾਂ, ਪੈਸੇ ਵਸੂਲ ਕਰਕੇ ਆਇਆ।
ਮੋਢਿਆਂ ਤੇ ਚੜ੍ਹ ਚੜ੍ਹ ਕੇ।
ਹਾਂ, ਮੈਂ ਚਾਹੁੰਦਾ ਸੀਗਾ, ਮੇਰੇ ਦੋਸਤ ਮੈਨੂੰ ਬਹੁਤ ਕਹਿੰਦੇ ਸੀ ਯਾਰ ਤੂੰ ਟਿਕਟਾਂ ਲੈ ਭਾਜੀ ਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ, ਉਹਨਾਂ ਨੂੰ ਹੈ ਕਿ ਚਲੋ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ, ਕੰਮ ਵੀ ਕੀਤਾ ਇਹਨਾਂ ਨੇ, ਹਨਾ। ਮੈਂ ਕਿਹਾ ਨਹੀਂ ਯਾਰ, ਜੇ ਸ਼ੋਅ ਦੇਖਣ ਜਾਣਾ ਤਾਂ ਐਜ਼ ਅ ਫੈਨ ਬਣ ਕੇ ਜਾਓ, ਐਜ਼ ਅ ਆਡੀਅੰਸ ਬਣ ਕੇ ਜਾਓ, ਉਹਦੇ 'ਚ ਮਜ਼ਾ ਨਹੀਂ ਆਉਣਾ ਕਿ ਆਪਾਂ ਪਿੱਛੋਂ ਜੇ ਐ ਸਟੇਜ ਕੋਲ ਖੜ੍ਹ ਕੇ ਕੀ ਲੈ ਲਾਂਗੇ, ਨੱਚਿਆ ਨਹੀਂ ਨਾ ਜਾਣਾ।
ਐਜ਼ ਅ ਆਡੀਅੰਸ।
ਫਿਰ ਮੈਂ ਉਵੇਂ ਚੱਲੋ ਜਿਵੇਂ ਚੱਲਦੇ ਆ। ਫਿਰ ਅਸੀਂ ਸਾਰੇ ਦੋਸਤ ਸੀਗੇ ਕਾਲਜ ਵਾਲੇ, ਪੰਦਰਾਂ ਸੋਲਾਂ ਜਾਣੇ ਸੀਗੇ, ਅਸੀਂ ਗਏ, ਬਹੁਤ ਅਸੀਂ ਇੰਜੋਏ ਕਰਕੇ ਆਏ।
ਅੱਛਾ।
ਮੈਂ ਫਿਰ ਉੱਥੇ ਮਜ਼ਾ ਨਹੀਂ ਨਾ ਆਉਣਾ ਇੱਕ ਦੂਜੇ ਨੂੰ ਪਰਾਂ ਕਰਕੇ ਦੇਖਣਾ, ਕਿਸੇ ਨੂੰ ਨਹੀਂ ਪਤਾ ਵੀ ਨਾਲ ਕੌਣ ਖੜਾ ਹੈ ਨਾ, ਇੱਕ ਦੂਜੇ ਨੂੰ ਲੋਕ ਦੇਖਦੇ ਹੀ ਨਹੀਂ ਹੈ ਨਾ, ਉਹ ਸਾਹਮਣੇ ਦੇਖ ਰਹੇ ਆ ਵੀ ਕੀ ਚੱਲ ਰਿਹਾ।
ਮੈਨੂੰ ਲੱਗਦਾ ਜਦੋਂ ਉਹਨਾਂ ਨੇ ਸਟੇਜ ਤੋਂ ਜਦੋਂ ਤੁਹਾਡਾ ਨਾਮ ਲਿਆ, ਉਦੋਂ ਮੈਨੂੰ ਲੱਗਦਾ ਆਡੀਅੰਸ ਨੂੰ ਪਤਾ ਲੱਗਿਆ ਹੋਣਾ Jagjeet Sandhu.
ਹਾਂ, ਉਹ ਉਦੋਂ ਖੜੇ ਸੀ ਦੋ ਤਿੰਨ ਨਾਲ, ਉਹ ਕਹਿੰਦੇ ਅਸੀਂ ਇਹਦੇ ਨਾਲ ਨੱਚਦੇ ਰਹੇ, ਅੱਛਾ ਵੀ ਇਹ ਕੌਣ ਆ। ਸੋ ਮੈਨੂੰ ਵਧੀਆ ਲੱਗਦਾ ਕਿ ਉਵੇਂ ਇੰਜੋਏ ਵੱਧ ਕੀਤਾ ਸੀ ਉਸ ਚੀਜ਼ ਨੂੰ, ਮੂਮੈਂਟ ਨੂੰ ਇੰਜੋਏ ਕਰਿਆ।